ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਪੰਜਾਬ ਵਿੱਚ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਜੇ ਗੱਲ ਕਰ ਲਈਏ ਡੇਰਾ ਬਾਬਾ ਨਾਨਕ, ਰਮਦਾਸ ਦੇ ਨਾਲ ਅਜਨਾਲਾ ਬੈਲਟ ਦੀ, ਤਾਂ ਬਹੁਤ ਜ਼ਿਆਦਾ ਪਾਣੀ ਨੇ ਮਾਰ ਮਾਰੀ ਹੈ। ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਅਸੀਂ ਰਮਦਾਸ ਦੇ ਇਲਾਕੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਉਹ ਭਰਿਆ ਹੋਇਆ ਹੈ ਔਰ ਕਈ ਤਾਂ ਘਰ ਬਿਲਕੁਲ ਇਸ ਪਾਣੀ ਵਿੱਚ ਡੁੱਬ ਗਏ ਨੇ ਔਰ ਰਸਤਾ ਵੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਚਿੱਕੜ ਜਮਾ ਹੈ। ਉਸ ਤੋਂ ਬਾਅਦ ਅੱਗੇ ਪਾਣੀ ਹੀ ਪਾਣੀ ਵਿਖਾਈ ਦੇ ਰਿਹਾ ਹੈ ਔਰ ਬਹੁਤ ਜ਼ਿਆਦਾ ਮੁਸ਼ਕਲਾਂ ਵਿੱਚ ਲੋਕ ਫਸੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਪਾਣੀ ਉਹ ਲਬਾਲਬ ਭਰਿਆ ਹੋਇਆ, ਕਿਉਂਕਿ ਲਗਾਤਾਰ ਪਿਛਲੇ 5-6 ਦਿਨ ਤੋਂ ਇਹੀ ਹਾਲਾਤ ਬਣੇ ਹੋਏ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਉਹ ਦੂਰ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਘਰ ਨੇ ਉੱਥੇ ਜਾਂ ਤਾਂ ਫਸੇ ਹੋਏ ਨੇ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ, ਕਿਉਂਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਲਬਾਲਬ ਇੱਥੇ ਉਹ ਭਰਿਆ ਹੋਇਆ ਹੈ। ਇਹ ਜਿਹੜੀ ਬੈਲਟ ਆ ਬਹੁਤ ਜ਼ਿਆਦਾ ਇਫੈਕਟਿਡ ਹੈ, ਕਿਉਂਕਿ ਰਮਦਾਸ ਦਾ ਤੁਹਾਨੂੰ ਦਿਖਾ ਰਿਹਾ ਨਜ਼ਾਰਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਖੇਤਾਂ ਵਿੱਚ ਵੀ ਬਹੁਤ ਪਾਣੀ ਭਰਿਆ ਹੋਇਆ। ਜਿਹੜੇ ਲਾਗਲੇ ਲਾਗਲੇ ਨਾਲ ਨਾਲ ਜਿੰਨੇ ਵੀ ਰਿਹਾਇਸ਼ੀ ਨੇ, ਲੋਕਾਂ ਦੇ ਘਰ ਨੇ, ਉੱਥੇ ਵੀ ਪਾਣੀ ਭਰਿਆ ਹੋਇਆ ਔਰ ਬਹੁਤ ਸਾਰੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਭਾਵੇਂ ਰਾਹਤ ਸਮੱਗਰੀਆਂ ਲੈ ਕੇ ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ, ਪਰ ਕਿਤੇ ਨਾ ਕਿਤੇ ਨਾਕਾਫੀ ਵੀ ਸਾਬਿਤ ਹੋ ਰਹੇ ਨੇ ਐਸੇ ਇੰਤਜ਼ਾਮ।
ਆਹ ਘੜੇ ਘੜੇ ਦੇਖੋ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਲੋਕ ਨੇ ਇਹ ਰਾਹ ਤੱਕਦੇ ਨੇ, ਉਡੀਕ 'ਚ ਨੇ ਬਈ ਕੋਈ ਉਹਨਾਂ ਦੀ ਸਾਰ ਲਵੇ ਆਣ ਕੇ, ਕਿਉਂਕਿ ਬਹੁਤ ਜ਼ਿਆਦਾ ਦਿੱਕਤਾਂ 'ਚ ਨੇ ਲੋਕ, ਦੁਸ਼ਵਾਰੀਆਂ 'ਚ ਨੇ।
ਔਰ ਤਕਰੀਬਨ ਜੇ ਗੱਲ ਕਰੀਏ ਤਾਂ ਸਾਰਾ ਰਮਦਾਸ ਹੀ ਜਿਹੜਾ ਪਾਣੀ ਦੀ ਮਾਰ ਹੇਠਾਂ ਡੁੱਬਾ ਹੋਇਆ ਹੈ। ਔਰ ਉਸ ਤੋਂ ਅੱਗੇ ਅਜਨਾਲਾ ਸਾਈਡ ਤੇ ਵੀ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਕਰੀਬ ਗੱਲ ਕਰ ਲਈਏ ਤਾਂ 90 ਦੇ ਕਰੀਬ ਜਿਹੜੇ ਪਿੰਡ ਨੇ ਉਹ ਹੜ੍ਹ ਦੀ ਚਪੇਟ ਵਿੱਚ ਨੇ। ਲਗਾਤਾਰ ਲੋਕਾਂ ਨੂੰ ਵੀ ਬਹੁਤ ਵੱਡੀਆਂ ਦਿੱਕਤਾਂ ਆ ਰਹੀਆਂ ਨੇ, ਪ੍ਰਸ਼ਾਸਨ ਵੀ ਪਹੁੰਚ ਕਰ ਰਿਹਾ, ਸਰਕਾਰ ਦੇ ਨਿਰਦੇਸ਼ਾਂ ਤੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਵੀ ਲਗਾਤਾਰ ਪਹੁੰਚ ਕਰ ਰਹੇ ਨੇ, ਪਰ ਕਈ ਐਸੀ ਜਗ੍ਹਾਵਾਂ ਨੇ ਜਿੱਥੇ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ, ਉੱਥੇ ਪਹੁੰਚਣਾ ਕਾਫੀ ਮੁਸ਼ਕਲ ਹੋ ਰਿਹਾ। ਔਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਰਮਦਾਸ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਉਹ ਭਰਿਆ ਹੋਇਆ ਔਰ ਲੋਕ ਨੇ ਜਿਹੜੇ ਕਿ ਆਪਣੇ ਘਰਾਂ ਵਿੱਚ ਇੱਥੇ ਉਹ ਬਿਲਕੁਲ ਪ੍ਰਸ਼ਾਸਨ ਦੀ ਉਡੀਕ ਵਿੱਚ ਨੇ, ਕਿਸੇ ਮਦਦ ਦੀ ਉਡੀਕ ਵਿੱਚ ਨੇ ਵੀ ਉਹਨਾਂ ਨੂੰ ਕੋਈ ਨਾ ਕੋਈ ਮਦਦ ਜਿਹੜੀ ਉਹ ਮਿਲੇ, ਕਿਉਂਕਿ ਜਦੋਂ ਇਹ ਹੜ੍ਹਾਂ ਵਿੱਚ ਸਾਰਾ ਇਲਾਕਾ ਡੁੱਬਿਆ ਪਿਆ ਹੈ ਤਾਂ ਬਹੁਤ ਜ਼ਿਆਦਾ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਹੋ ਰਹੀਆਂ ਨੇ। ਹੜ੍ਹ ਨੇ ਕਿਸ ਕਦਰ ਨੁਕਸਾਨ ਕੀਤਾ ਹੈ ਘਰਾਂ ਦਾ, ਪਹਿਲੇ ਤੁਹਾਨੂੰ ਮੂੰਹ ਬੋਲਦੀ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਿ ਸਾਰਾ ਸਮਾਨ ਜਿਹੜਾ ਕਿ ਉਹ ਇਸ ਹੜ੍ਹ ਕਰਕੇ ਖਰਾਬ ਹੋ ਗਿਆ। ਦੱਸਿਆ ਜਾ ਰਿਹਾ ਵੀ ਇਸ ਜਿਹੜੇ ਘਰ ਦੇ ਮਾਲਕ ਨੇ ਮਹਿੰਦਰ ਸਿੰਘ, ਤੇ ਉਹ ਮਜ਼ਦੂਰੀ ਕਰਦੇ ਨੇ, ਦਿਹਾੜੀ ਦੱਪਾ ਕਰਦੇ ਨੇ, ਤਾਂ ਬਿਲਕੁਲ ਜਿਹੜਾ ਕਿ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਕਿਉਂਕਿ ਇੱਥੇ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਭਾਵੇਂ ਹੁਣ ਪਾਣੀ ਲੱਥਿਆ, ਪਰ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਹਰ ਪਾਸੇ ਚਿੱਕੜ ਹੀ ਚਿੱਕੜ ਵਿਖਾਈ ਦਿੰਦਾ ਹੈ, ਜੋ ਕਿ ਇਸ ਦੀ ਦਾਸਤਾਂ ਬਿਆਨ ਕਰ ਰਿਹਾ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਜਮ੍ਹਾਂ ਸੀ। ਔਰ ਇਸ ਦੌਰਾਨ ਤੁਸੀਂ ਕਿੱਥੇ ਰਹੇ ਜੀ ਭਾਜੀ ਫਿਰ?
ਇਹਨਾਂ ਦੇ ਘਰ ਹੀ ਰਹੇ ਸਰ।
ਸਾਡੇ ਘਰੇ ਭਾਜੀ। ਕਿੱਥੇ ਕਰਕੇ ਰਹੇ?
ਕੋਠੇ ਤੇ ਕਿਸੇ ਦੇ ਗਲੀ 'ਚ।
ਇੱਥੇ ਵਰਿੰਦਰ ਦੇ ਘਰ ਰਹੇ ਸੀ।
ਕਿੰਨੀ ਕੁ ਉਹ ਉੱਥੇ ਸੇਫ ਆ, ਉੱਥੇ ਪਾਣੀ ਨਹੀਂ ਆਇਆ?
ਹਾਂ, ਪਾਣੀ ਆਇਆ ਸੀ ਸਰ।
ਯਾਰ ਰੁਕ ਜਾ ਯਾਰ 2 ਮਿੰਟ।
ਸਰ, ਪਾਣੀ ਆਇਆ ਸੀ ਬਹੁਤ ਉੱਥੇ ਵੀ, ਪਰ ਛੱਤ ਤੇ ਰਹੇ ਸੀ। ਹਾਂਜੀ।
ਕਿੰਨੀ ਕੁ ਔਖੀ ਹੁੰਦੀ ਜ਼ਿੰਦਗੀ, ਕਿਉਂਕਿ ਛੱਤ ਤੇ ਦਿਨ ਕੱਟਣੇ ਕਿਸੇ ਦੇ ਘਰ, ਕਿੰਨਾ ਕੁ ਔਖਾ ਸੀਗਾ?
ਹਾਂਜੀ ਹਾਂਜੀ, ਬਹੁਤ ਔਖਾ ਸੀ ਸਰ। ਅਸੀਂ ਤੇ ਇੰਨਾ ਇੰਨਾ ਪਾਣੀ ਥਾਂ ਦੀ ਰੋਟੀ ਖਾਣ ਜਾਂਦੇ ਰਹੇ ਹਾਂ।
ਇੱਥੇ ਕਿੰਨਾ ਪਾਣੀ ਭਰਿਆ ਸੀਗਾ?
ਇੱਥੇ ਪਾਣੀ ਇੰਨਾ ਇੰਨਾ ਸੀ ਸਰ।
ਬੱਚੇ ਕਿੱਥੇ ਨੇ ਤੁਹਾਡੇ?
ਹਾਂਜੀ, ਬੱਚੇ ਨਹੀਂ ਅਜੇ ਹੈਗੇ ਐਵੇਂ।
ਤੇ ਕੀ ਕਰਦੇ ਕੀ ਤੁਸੀਂ ਵੈਸੇ?
ਬੱਚੇ ਵੈਸੇ ਗੋਲ ਗੱਪਿਆਂ ਦਾ ਕੰਮ ਆਪਣਾ। ਹਾਂਜੀ।
ਕਿੰਨੀ ਕੁ ਦਿਹਾੜੀ ਕਮਾ ਲੈਂਦੇ ਹੋ?
ਦਿਹਾੜੀ ਕਿੰਨੀ, 400-500 ਦਿਹਾੜੀ ਸਾਰੀ।
ਤੇ ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਬਹੁਤ ਹੋ ਗਿਆ।
ਨੁਕਸਾਨ ਤੇ ਬਹੁਤ ਹੋ ਗਿਆ ਸਰ।
ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਹੋ ਗਿਆ ਸਰ ਨੁਕਸਾਨ।
ਸਾਡਾ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ।
ਹਾਂ।
ਸਾਰੀ ਸਾਡੀ ਫਰਿੱਜ, ਵਾਸ਼ਿੰਗ ਮਸ਼ੀਨ, ਸਾਰਾ ਕੁਝ ਖਰਾਬ ਹੋ ਗਿਆ।
ਸਾਰਾ ਘਰ ਦਾ ਸਮਾਨ ਤਬਾਹ ਹੋ ਗਿਆ।
ਹਾਂਜੀ।
ਤੇ ਕੋਈ ਅਜੇ ਤੱਕ ਮਦਦ ਆਈ ਤੁਹਾਡੇ ਤਾਈਂ ਕੋਈ?
ਨਹੀਂ, ਕੋਈ ਨਹੀਂ ਪਹੁੰਚਿਆ ਸਾਡੇ ਤੱਕ।
ਨਹੀਂ, ਕੋਈ ਨਹੀਂ ਸਰ ਆਈ ਮਦਦ।
ਕੀ ਕਹਿਣਾ ਚਾਹੁੰਦੇ ਹੋ? ਅਸੀਂ ਪਹੁੰਚੇ ਹਾਂ, ਚੈਨਲ ਸਾਡਾ ਪਹੁੰਚਿਆ, ਕਿਉਂਕਿ ਸਾਡਾ ਚੈਨਲ Dainik Savera ਪਹੁੰਚਿਆ ਵਾ, ਉੱਥੇ ਪਹੁੰਚ ਰਿਹਾ ਜਿੱਥੇ ਕਿ ਸ਼ਾਇਦ ਪ੍ਰਸ਼ਾਸਨ ਦੀ ਟੀਮਾਂ ਨਹੀਂ ਪਹੁੰਚ ਪਾ ਰਹੀਆਂ। ਕੀ ਕਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ?
ਅਸੀਂ ਸਰਕਾਰ ਕੋਲ ਇਹੀ ਮੰਗ ਮੰਗਦੇ ਕਿ ਸਾਡਾ ਸਾਰਾ ਸਮਾਨ ਜਿਹੜਾ ਹੈ ਕਿ ਦੁਬਾਰਾ ਸਾਡਾ ਬਣ ਜਾਵੇ। ਸਾਨੂੰ ਮਦਦ ਚਾਹੀਦੀ ਪਰਮਾਤਮਾ ਵੱਲੋਂ, ਸਰਕਾਰ ਦੀ ਵੀ ਮਦਦ ਚਾਹੀਦੀ ਹੈ।
ਕੋਈ ਖਾਣ ਪੀਣ ਦੀ ਦਿੱਕਤ ਨਹੀਂ ਕੋਈ ਸਮਾਨ ਸਮੂਨ ਦੀ?
ਸਮਾਨ ਦੇ ਖਾਣ ਪੀਣ ਦੀ ਵੀ ਦਿੱਕਤ ਆ ਸਰ ਅਸੀਂ।
ਖਾਣ ਪੀਣ ਦੀ ਚਲੋ ਹੁਣ ਬਣਾਉਣਾ ਕਿੱਥੇ, ਸਾਰਾ ਤੇ ਡੁੱਬਿਆ ਪਿਆ ਕਿੱਥੇ ਬਣਾਉਣੀ ਰੋਟੀ ਵੀ? ਤੁਸੀਂ ਦੇਖਣ ਰਹੇ ਹੋ ਹਾਲਾਤ ਕਿੰਨੇ ਆ, ਜ਼ਮੀਨ 'ਚ ਪੈਰ ਖੁੱਭਣ ਦੇ ਵਿੱਚ ਪੂਰੇ, ਤੇ ਖਾਣਾ ਕਿੱਥੇ ਬਣਾਉਣਾ ਅਸੀਂ?
ਕਿੰਨੇ ਜੀ ਤੁਸੀਂ ਇੱਥੇ ਰਹਿੰਦੇ ਹੋ?
ਅਸੀਂ ਦੋ ਹੀ ਜੀ ਹਾਂ।
ਅਸੀਂ ਹਸਬੈਂਡ ਵਾਈਫ ਹੀ ਦੋਨੋਂ ਹੀ ਆ।
ਹਾਂਜੀ, ਡੈਡੀ ਉੱਧਰ ਆ।
ਮੇਰੇ ਸਹੁਰਾ ਸਾਹਿਬ ਬਾਹਰ ਰਹਿੰਦੇ।
ਤਾਂ ਬਿਲਕੁਲ ਜ਼ਿੰਦਗੀ ਬਹੁਤ ਜ਼ਿਆਦਾ ਜਿਹੜੀ ਕਿ ਉਹ ਦੁਸ਼ਵਾਰ ਹੋ ਗਈ ਹੈ। ਕੁਝ ਐਸੇ ਪਰਿਵਾਰ ਨੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਜ਼ਿੰਦਗੀ ਦੁਸ਼ਵਾਰ ਹੋਈ ਪਈ ਹੈ, ਕਿਉਂਕਿ ਇਹ ਮੀਆਂ ਬੀਵੀ ਜਿਹੜੇ ਇੱਥੇ ਇਕੱਲੇ ਰਹਿੰਦੇ ਨੇ, ਪਰ ਇੱਥੇ ਬਹੁਤ ਜ਼ਿਆਦਾ ਪਾਣੀ ਭਰ ਗਿਆ ਸੀ ਇਸ ਮਕਾਨ ਵਿੱਚ ਉਹਨਾਂ ਦੇ ਔਰ ਸਾਰਾ ਸਮਾਨ ਜਿਹੜਾ ਕਿ ਉਹ ਬਰਬਾਦ ਹੋ ਗਿਆ ਹੈ। ਰਾਹ ਤੱਕ ਰਹੇ ਨੇ ਕੋਈ ਇੱਥੇ ਜਿਹੜੀ ਕਿ ਮਦਦ ਆਵੇ ਤੇ ਇਹਨਾਂ ਦੀ ਕੋਈ ਸਾਰ ਲਿੱਤੀ ਜਾਵੇ। ਗੱਲ ਹੈਗੀ ਹੈ ਇਨਸਾਨੀਅਤ ਦੀ। ਬਿਲਕੁਲ ਜੇ ਇਹ ਗੱਲ ਇਨਸਾਨੀਅਤ ਦੀ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਕਿ ਬਹੁਤ ਜ਼ਿਆਦਾ ਪਾਣੀ ਹੈ ਔਰ ਕਈ ਜਿਹੜੇ ਟਾਵੇਂ ਟਾਵੇਂ ਘਰ ਨੇ ਉਹ ਬਿਲਕੁਲ ਟੁੱਟੇ ਹੋਏ ਨੇ ਤੇ ਉਹਨਾਂ ਤੱਕ ਮਦਦ ਦੀ ਦਰਕਾਰ ਹੈ ਔਰ ਇਹਨਾਂ ਦੀਆਂ ਅੱਖਾਂ ਜਿਹੜੀਆਂ ਕਿ ਉਹ ਵੀ ਇਸ ਟਾਈਮ ਮਦਦ ਵਾਸਤੇ ਜਿਹੜੇ ਕਿ ਉਹ ਰਾਹ ਤੱਕ ਰਹੀਆਂ ਨੇ ਵੀ ਕੋਈ ਇਹਨਾਂ ਨੂੰ ਮਦਦ ਮਿਲੇ, ਕਿਉਂਕਿ ਸਾਡਾ ਸਾਰੇ ਦੀ ਜ਼ਿੰਮੇਵਾਰੀ ਬਣਦੀ, ਫਰਜ਼ ਬਣਦਾ ਵੀ ਜਿੱਥੋਂ ਤੱਕ ਵੀ ਹੋ ਸਕਦਾ ਇਹਨਾਂ ਦੀ ਮਦਦ ਕੀਤੀ ਜਾਵੇ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਹੈ, ਜ਼ਰੂਰਤ ਹੈ, ਉਹਨਾਂ ਦੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਗਰੀਬ ਪਰਿਵਾਰ ਹੈ, ਦਿਹਾੜੀ ਦੱਪਾ ਕਰਦਾ ਹੈ ਤੇ ਉਹਦਾ ਸਾਰਾ ਸਮਾਨ ਜਿਹੜਾ ਕਿ ਉਹ ਖਰਾਬ ਹੋ ਗਿਆ ਹੈ ਤੇ ਉਸਨੇ ਗੁਹਾਰ ਲਗਾਈ ਹੈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਉਸ ਦੀ ਮਦਦ ਕੀਤੀ ਜਾਵੇ, ਕਿਉਂਕਿ ਘਰ ਦਾ ਸਾਰਾ ਸਮਾਨ ਜਿਹੜਾ ਕਿ ਉਹ ਬਿਲਕੁਲ ਬਰਬਾਦ ਹੋ ਗਿਆ। ਜੋ ਹੜ੍ਹਾਂ ਦਾ ਪਾਣੀ ਸੀ ਉਹ ਉਹਨਾਂ ਦੇ ਘਰ ਵਿੱਚ ਕਾਫੀ ਦੇਰ ਤੱਕ ਵੜਿਆ ਰਿਹਾ ਔਰ ਫਿਲਹਾਲ ਤੱਕ ਜੇ ਗੱਲ ਕਰ ਲਈਏ, ਇਹ ਕਿਸੇ ਹੋਰ ਦੇ ਘਰ ਜਿਹੜਾ ਕਿ ਉਹ ਹੁਣ ਅਸਥਾਈ ਤੌਰ ਤੇ ਰਹਿ ਰਹੇ ਨੇ, ਆਰਜ਼ੀ ਤੌਰ ਤੇ ਰਹਿ ਰਹੇ ਨੇ ਤੇ ਛੱਤ ਤੇ ਰਹਿ ਰਹੇ ਨੇ। ਕਿੰਨਾ ਦੁਸ਼ਵਾਰ ਹੈ ਆਪਣਾ ਘਰ ਛੱਡ ਕੇ ਕਿਸੇ ਹੋਰ ਦੇ ਘਰ ਰਹਿਣਾ, ਤੇ ਅਜਿਹੇ ਹਾਲਾਤਾਂ ਵਿੱਚ ਤਾਂ ਚਾਹੀਦਾ ਹੈ ਸਾਰੇ ਹੱਥ ਜਿਹੜੇ ਵੀ ਨੇ ਮਦਦ ਕਰਨ ਵਾਲੇ ਉਹ ਇਹਨਾਂ ਤੱਕ ਪਹੁੰਚਣ ਤੇ ਇਹਨਾਂ ਦੀ ਜਿਹੜੀ ਕਿ ਉਹ ਮਦਦ ਹੋਵੇ, ਫੌਰੀ ਮਦਦ ਹੋਵੇ, ਤਾਂ ਜੋ ਇਹ ਮੁੜ ਤੋਂ ਆਪਣੀ ਜ਼ਿੰਦਗੀ ਜਿਹੜੀ ਨਵੇਂ ਤਰੀਕੇ ਤੋਂ ਉਸ ਦੀ ਸ਼ੁਰੂਆਤ ਕਰ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਰਮਦਾਸ।